ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ Navneet Kitchen Vlog ਤੇ। ਸੋ ਹੋਰ ਸੁਣਾਓ, ਕੀ ਹਾਲ ਚਾਲ ਆ? ਅਸੀਂ ਸਾਰੇ ਠੀਕ ਠਾਕ ਹਾਂ, ਆਸ ਕਰਦੇ ਹਾਂ ਕਿ ਤੁਸੀਂ ਵੀ ਠੀਕ ਹੋਵੋਗੇ। ਇਹ ਸਵੇਰੇ ਸਵੇਰੇ ਕੱਟੇ ਜਾ ਰਹੇ ਨੇ ਫਰੂਟ। ਖਾਓ ਤੁਸੀਂ, ਨਜ਼ਾਰੇ ਲਓ। ਹਾਏ। ਸਤਿ ਸ਼੍ਰੀ ਅਕਾਲ ਜੀ। ਅੱਜ ਮੇਰੇ ਭੂਆ ਜੀ ਵੀ ਲੱਗੇ ਬਣਾਉਣ। ਕੀ ਹੋ ਗਿਆ? ਕੀ ਹੋ ਗਿਆ? ਕਾਹਦੇ ਲਈ ਵਿਚਾਰੇ ਨੂੰ ਤੰਗ ਕਰਨ ਡਏ?
ਛੁੱਟੀ ਕੀਤੀ।
ਉਹਨੇ ਥਕਾਵਟ ਲਾਹੁਣ ਵਾਸਤੇ ਛੁੱਟੀ ਕੀਤੀ ਆ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕੀ ਬਣਾਉਣ ਲੱਗੇ ਜੇ ਫਿਰ?
ਅੱਜ ਅਸੀਂ ਲੱਗੇ ਆਂ ਦੁੱਧ ਵਿੱਚ ਛੋਲਿਆਂ ਦੀ ਦਾਲ ਨੂੰ ਡਿਪ ਕਰਕੇ ਤੇ ਉਹ ਪਿੰਨੀਆਂ ਬਣਾਉਣ।
ਲਓ ਜੀ, ਅੱਜ ਸਾਡੇ ਘਰ ਬਣਨ ਲੱਗੀ ਨਵੀਂ ਰੈਸਪੀ। ਇਹ ਪਹਿਲੋਂ ਕਿੰਨੇ, ਸਾਰੀ ਰਾਤ ਪਿਆ ਸੀ?
ਹਾਂਜੀ।
ਸਾਰੀ
ਰਾਤ ਦੁੱਧ ਚ ਪਾ ਕੇ ਤੇ
ਛੋਲਿਆਂ ਦੀ ਦਾਲ ਨੂੰ ਡਿਪ ਕੀਤਾ ਇਹਦੇ ਵਿੱਚ।
ਬਸ ਓਨਾ ਹੀ ਮਤਲਬ ਦੁੱਧ ਪਾਉਣਾ।
ਜਿੰਨੀ ਕੁ ਮਤਲਬ ਜਿਹੜੀ ਦਾਲ ਆ ਉਹ ਡੁੱਬੀ ਹੋਣੀ ਚਾਹੀਦੀ ਐ ਤੇ ਉਸ ਤੋਂ ਵੱਧ ਦੁੱਧ ਨਹੀਂ ਹੋਣਾ ਚਾਹੀਦਾ। ਫਿਰ ਉਹ ਦਾਲ ਸਾਰੀ ਦੁੱਧ ਨੂੰ ਅਬਜ਼ਰਵ ਕਰ ਲੈਂਦੀ ਆ ਤੇ ਫੁੱਲ ਜਾਂਦੀ ਆ। ਫਿਰ ਉਸ ਤੋਂ ਬਾਅਦ ਇਹਨੂੰ ਦਿਨੇ ਕਿਸੇ ਕੱਪੜੇ ਦੇ ਉੱਪਰ ਥੋੜ੍ਹਾ ਜਿਹਾ ਡਰਾਈ ਹੋਣ ਵਾਸਤੇ ਪਾ ਦਈਦਾ ਕਿ ਇਹ ਕੱਲੀ ਕੱਲੀ ਜਿਹੀ ਹੋ ਜੇ। ਤੇ ਹੁਣ ਇਹਨੂੰ ਗ੍ਰਾਈਂਡ ਕਰਕੇ ਜਿਸ ਤਰ੍ਹਾਂ ਆਪਾਂ ਵੇਸਣ ਦੀਆਂ ਪਿੰਨੀਆਂ ਬਣਾਉਂਦੇ ਆਂ, ਉਸੇ ਤਰੀਕੇ ਇਹ ਪਿੰਨੀਆਂ ਬਣਨਗੀਆਂ। ਪਰ ਇਹ ਪਿੰਨੀਆਂ ਬੜੀਆਂ ਸੌਫਟ ਤੇ ਬੜੀਆਂ ਟੇਸਟੀ ਹੁੰਦੀਆਂ, ਜਿਵੇਂ ਕਿ ਖੋਇਆ ਵਿੱਚ ਮਿਕਸ ਹੁੰਦਾ ਆ। ਤੇ ਇਹ ਖੋਏ ਤੋਂ ਬਗੈਰ ਹੀ ਬਣ ਜਾਂਦੀਆਂ।
ਠੀਕ ਐ।
ਕਿੱਥੇ ਆ ਗ੍ਰਾਈਂਡਰ?
ਆਹ ਵੇਖੋ, ਇਹਨੂੰ ਖੁੱਲ੍ਹਾਉਣਾ ਪੈਣਾ। ਲਓ ਜੀ, ਅੱਜ ਨਵੇਂ ਤਰੀਕੇ ਦੀਆਂ ਪਿੰਨੀਆਂ ਬਣਨ ਲੱਗੀਆਂ, ਜਿਹੜੀਆਂ ਮੈਂ ਨਾ ਕਦੀ ਖਾਧੀਆਂ ਤੇ ਨਾ ਹੀ ਬਣਾਈਆਂ। ਤੇ ਅੱਜ ਨਵੀਂ ਰੈਸਪੀ।
ਆਹ ਕੱਟੋ ਜੀ ਆਪਣਾ।
ਲਓ ਜੀ, ਇਹਨੂੰ ਆਪਾਂ
ਹਾਂ, ਬੰਦ ਕਰ ਕਰਕੇ ਨਾ ਤੇ ਦਰਦਰੀ।
ਪ੍ਰੋਪਰ ਸੁੱਕੀਆਂ ਨਹੀਂ ਨਾ।
ਚਮਚਾ ਦੇ। ਧੁੱਪ ਨਹੀਂ ਨਾ ਕੱਲ੍ਹ ਹੈਗੀ ਤੇ ਧੁੱਪੇ ਨਹੀਂ ਪਾਈਆਂ ਅਜੇ ਹੁਣ।
ਧੁੱਪੇ ਸੁੱਕਣੇ ਪਾਈਏ ਤੇ ਫਿਰ ਛੇਤੀ
ਫੇਰ ਛੇਤੀ ਹੁੰਦੀ।
ਇੱਕ ਤੁਸੀਂ ਉਹ ਵੀ ਪਾਇਆ, ਮੈਨੂੰ ਲੱਗਦਾ ਬੌਲੀ ਵਾਲਾ ਵੀ ਬਾਹਰ ਸਿਸਟਮ।
ਉਹ ਪਾਇਆ ਸੀ ਉਹ ਪਰ
ਖਰਾਬ ਹੋ ਗਿਆ ਜਦੋਂ ਧੁੱਪ
ਜ਼ਿਆਦਾ ਪੁਰਾਣੇ ਜੋ ਚੇਤਾ ਭੁੱਲ ਗਿਆ।
ਉਹਨੂੰ ਪਤਾ ਕੀ, ਪ੍ਰੋਪਰ ਵੇਖਣਾ ਪੈਂਦਾ, ਨਹੀਂ ਤੇ ਉਹਨੂੰ ਉੱਲੀ ਲੱਗ ਜਾਂਦੀ, ਸਮੈਲ ਆਉਣ ਲੱਗ ਪੈਂਦੀ। ਫਿਰ ਸੁੱਟਤਾ ਉਹਨੂੰ?
ਨਹੀਂ, ਸਾਡੇ ਕੋਲ ਮੱਝਾਂ ਹੈਗੀਆਂ, ਸੁੱਟਣਾ ਮੈਂ।
ਅੱਛਾ ਅੱਛਾ, ਉਹ ਵੀ ਵੈਸੇ ਬੜੀ ਵਧੀਆ ਚੀਜ਼ ਕਹਿੰਦੇ, ਬੜੀ ਤਾਕਤ ਵਾਲੀ ਹੁੰਦੀ ਐ। ਲਓ ਜੀ, ਇਹ ਆਪਾਂ ਜਿਹੜੀ ਦਾਲ ਆ ਉਹਨੂੰ ਗ੍ਰਾਈਂਡ ਕਰ ਲਿਆ ਤੇ ਇਹ 'ਚ ਥੋੜ੍ਹਾ ਜਿਹਾ ਆਪਾਂ ਦੁੱਧ ਪਾਇਆ ਆ ਤੇ ਫੇਰ ਇਹਨੂੰ ਪੀਸਿਆ। ਉਸ ਤਰ੍ਹਾਂ ਪੀਸੀ ਨਹੀਂ ਜਾਂਦੀ ਕਿਉਂਕਿ ਇਹਨੂੰ ਜਿਹੜਾ ਸੁਕਾਉਣਾ ਹੁੰਦਾ ਆ, ਪ੍ਰੋਪਰ ਸੁਕਾਉਣਾ ਹੁੰਦਾ ਆ। ਤੇ ਜੇ ਨਹੀਂ ਸੁੱਕੀ ਤੇ ਫਿਰ ਥੋੜ੍ਹਾ ਜਿਹਾ ਦੁੱਧ ਪਾ ਕੇ ਤੇ ਇਹਨੂੰ ਪੀਸ ਲਓ।
ਸੋ ਇਹ ਰੱਖ ਲਿਆ ਹਜੇ। ਹੁਣ ਆਪਾਂ ਦੇਸੀ ਘਿਓ ਪਾ ਲਿਆ। ਘਿਓ ਦੇ ਵਿੱਚ ਪਾ ਤੀ ਦਾਲ।
ਇਹਨੂੰ ਹਿਲਾਈ ਜਾਣਾ ਜਾਂ ਤਾਂ ਕਿ ਥੱਲੇ ਨਾ ਲੱਗੇ। ਠੀਕ, ਇੱਕ ਚਮਚੇ ਦੇ ਨਾਲ ਇਹ ਨਿਕਲ ਨਹੀਂ ਜਾਣਾ ਵਿੱਚੋਂ ਜਿਹੜੀ ਜਾਂ ਥੋੜ੍ਹਾ ਜਿਹਾ ਸਲੋ ਕਰਿਓ ਗੈਸ ਨੂੰ, ਥੱਲੇ ਲੱਗੇ ਨਾ ਤੇ ਮੈਂ ਕੱਢ ਲਾਂ।
ਜਿਹੜੀ ਵਿੱਚ ਰਹਿ ਗਈ ਆ ਉਹ।
ਇਹਦੇ ਨਾਲ ਕੱਢ ਲਓ।
ਇਹ ਸਿਰ ਦੇ ਵਾਸਤੇ, ਤਾਕਤ ਵਾਸਤੇ ਬਹੁਤ ਹੀ ਚੰਗੀਆਂ ਇਹ ਪਿੰਨੀਆਂ ਬਣਾ ਕੇ ਖਾਣੀਆਂ। ਕਈਆਂ ਨੂੰ ਛਿੱਕਾਂ ਵਗੈਰਾ ਆਉਂਦੀਆਂ ਨੇ ਤੇ ਇਹਦੀ ਤਸੀਰ ਜਿਹੜੀ ਆ, ਉਸ ਤਰ੍ਹਾਂ ਵੇਸਣ ਦੀ ਜਿਹੜੀ ਤਸੀਰ ਉਹ ਗਰਮ ਹੁੰਦੀ ਆ। ਜਦੋਂ ਇਹਨੂੰ ਅਸੀਂ ਦੁੱਧ ਵਿੱਚ ਡਿਪ ਕਰ ਦਿੰਦੇ ਆ ਤੇ ਇਹਦੀ ਤਸੀਰ ਬਦਲ ਜਾਂਦੀ ਆ। ਤੇ ਇਸ ਕਰਕੇ ਸਰਦੀਆਂ ਦੇ ਵਿੱਚ ਖਾਸ ਕਰਕੇ ਇਹ ਪਿੰਨੀਆਂ ਸਿਰ ਤੇ ਬਹੁਤ ਹੀ ਵਧੀਆ ਆ ਤੇ ਤੁਸੀਂ ਖਾਓ, ਬੱਚਿਆਂ ਨੂੰ ਵੀ ਟੇਸਟੀ ਲੱਗਦੀਆਂ ਨੇ ਕਿ ਜਿਵੇਂ ਇਹਨਾਂ ਦੇ ਵਿੱਚ ਖੋਇਆ ਪਿਆ ਹੁੰਦਾ, ਇਸ ਤਰ੍ਹਾਂ ਦਾ ਇਹਨਾਂ ਦਾ ਟੇਸਟ ਹੁੰਦਾ। ਮਿਹਨਤ ਜ਼ਰੂਰ ਆ, ਥੋੜ੍ਹਾ ਟਾਈਮ ਲੱਗਦਾ ਤੇ ਬਾਕੀ ਇਹ ਆ ਕਿ ਖਾਣ ਵਿੱਚ ਬਹੁਤ ਟੇਸਟੀ ਨੇ।
ਚਲੋ, ਅੱਜ ਪਹਿਲੀ ਵਾਰ ਖਾਂਦੇ ਹਾਂ ਫਿਰ ਆਪਾਂ ਸਾਰੇ।
ਜੇ ਤੁਸੀਂ ਇਹਨੂੰ ਸੁਕਾ ਕੇ ਪੀਸ ਲਓ, ਫਿਰ ਇਹ ਹੋਰ ਵੀ ਜ਼ਿਆਦਾ ਛੇਤੀ ਬਣਦੀਆਂ। ਫਿਰ ਤੁਹਾਨੂੰ ਦੁੱਧ ਪਾਉਣ ਦੀ ਲੋੜ ਨਹੀਂ। ਫਿਰ ਉਹ ਇੱਕ ਕਿਸਮ ਦੀ ਗਰਗਰੀ, ਜਿਵੇਂ ਆਪਾਂ ਮੂੰਗ ਦੀ ਦਾਲ ਦਾ ਹਲਵਾ ਬਣਾਉਂਦੇ ਆ, ਇਸ ਟਾਈਪ ਦਾ ਉਹ ਮਟੀਰੀਅਲ ਬਣ ਜਾਂਦਾ ਤੇ ਛੇਤੀ ਬਣ ਜਾਂਦੀਆਂ। ਇਸ ਤਰ੍ਹਾਂ ਵੀ ਇਹ ਛੇਤੀ ਬਣ ਜਾਂਦੀਆਂ, ਇੰਨਾ ਟਾਈਮ ਨਹੀਂ ਲੱਗਦਾ। ਇਹਦੇ ਵਿੱਚ ਥੋੜ੍ਹਾ ਕੁ ਘਿਓ ਅਸੀਂ ਹੋਰ ਪਾਵਾਂਗੇ। ਪ੍ਰੀਤ।
ਘਿਓ ਪਾਇਆ ਥੋੜ੍ਹਾ ਜਿਹਾ।
ਚਲੋ, ਬੜਾ ਬਹੁਤ ਹੈ। ਤੁਸੀਂ ਸਿੱਪੀ ਬਹੁਤ ਛੋਟੀ ਦਿੱਤੀ ਹੈ।
ਵੱਡੀ ਵੀ ਹੈਗੀ ਇੱਕ।
ਆਹ ਲਓ ਸਿੱਪੀ। ਪਰ ਸੁਕਾਈ ਦਾ ਉਹਨੂੰ ਹੀ ਆ। ਜੇ ਉਹਨੂੰ ਨਹੀਂ ਸੁਕਾਉਣਾ, ਜੇ ਤੁਸੀਂ ਬੋਹਲੀ ਨੂੰ ਬਣਾਉਣਾ ਹੈ ਨਾ, ਕੀ ਕਰੋ ਕਿ ਬੋਹਲੀ ਦੇ ਵਿੱਚ ਆਪਾਂ ਕੀ ਕਰਨਾ ਵੀ ਵੇਸਣ ਘੋਲ ਲੈਣਾ। ਅੱਛਾ। ਉਹਦੇ ਮੋਟੇ ਮੋਟੇ ਪਕੌੜੇ ਕੱਢ ਲੈਣੇ ਆ। ਉਹ ਪਕੌੜੇ ਕੱਢ ਕੇ ਫਿਰ ਪਕੌੜਿਆਂ ਨੂੰ ਆਪਾਂ ਭੋਰ ਲੈਣਾ ਤੇ ਉਹ ਜਿਹੜਾ ਵੇਸਣ ਆ, ਮੁੜ ਕੇ ਉਹਨੂੰ ਥੋੜ੍ਹਾ ਜਿਹਾ ਘਿਓ ਪਾ ਕੇ ਪਕੌੜੇ ਜਿਹੜੇ ਆ ਨਾ, ਉਹਨਾਂ ਨੂੰ ਫਿਰ ਭੁੰਨ ਲੈਣਾ। ਉਹ ਵੀ ਬਹੁਤ ਸਵਾਦ ਪਿੰਨੀਆਂ ਬਣਦੀਆਂ।
ਬੋਲੀ ਵਾਲੀ?
ਦਾਲ ਨਹੀਂ ਭਿਉਣ ਦੀ ਪਹਿਲਾਂ।
ਬੋਲੀ ਵਾਲੀਆਂ?
ਹਾਂ, ਉਹ 'ਚ ਵੀ ਵੇਸਣ ਆ, ਉਹ 'ਚ ਵੀ।
ਨਹੀਂ, ਹੁਣ ਬੌਲੀ ਤੇ ਹੁਣ ਗਈ ਤੇ ਜਦੋਂ ਫਿਰ ਅਗਲੇ ਨੈਕਸਟ ਟਾਈਮ ਜਦੋਂ ਕਰਾਂਗੇ ਫਿਰ ਬਣਾਵਾਂਗੇ।
ਉਹਦੇ ਵਿੱਚ ਵੇਸਣ ਘੋਲ ਕੇ ਉਹਦੇ ਮੋਟੇ ਮੋਟੇ ਪਕੌੜੇ ਕੱਢ ਲੈਣੇ ਆ।
ਅੱਛਾ, ਅੱਛਾ।
ਫਿਰ ਇੱਕ ਰੈਸਪੀ ਤੁਹਾਨੂੰ ਹੋਰ ਦੱਸਦੇ ਆ, ਜੇ ਆਪਾਂ ਸਰਦੀਆਂ ਵਿੱਚ ਪੇਠਾ ਵੀ ਸਿਰ ਦੇ ਉੱਤੇ ਬਹੁਤ ਚੰਗਾ ਆ, ਜਿਹਨੂੰ ਐਸ਼ ਗਾਰਡ ਕਹਿੰਦੇ ਆ, ਉਹਦੀਆਂ ਪਿੰਨੀਆਂ। ਉਹਨੂੰ ਕੀ ਕਰਨਾ ਆਪਾਂ, ਪੇਠੇ ਨੂੰ ਗ੍ਰਾਈਂਡ ਕਰ, ਚੌਪ ਕਰ ਲਓ, ਚਾਹੇ ਛਿੱਲ ਕੇ ਚੰਗੀ ਤਰ੍ਹਾਂ, ਚਾਹੇ ਗ੍ਰਾਈਂਡ ਕਰ ਲਓ, ਕਰੱਸ਼ ਕਰ ਲਓ, ਕੁਛ ਵੀ ਕਰ ਲਓ, ਜਿਸ ਤਰ੍ਹਾਂ ਵੀ ਤੁਹਾਨੂੰ ਸੌਖਾ ਲੱਗਦਾ।
ਇਹ ਤੇ ਆਪਾਂ ਬਣਾਉਂਦੇ ਰਹੇ ਇੱਥੇ, ਹਨਾ?
ਲੈਣਾ। ਉਹਦੇ ਵੀ ਵੇਸਣ ਦੇ ਪਕੌੜੇ ਕੱਢਣੇ ਆ। ਅੱਛਾ। ਮੋਟੇ ਮੋਟੇ। ਤੇ ਮੋਟੇ ਮੋਟੇ ਪਕੌੜੇ ਕੱਢ ਕੇ ਫਿਰ ਉਹਨਾਂ ਪਕੌੜਿਆਂ ਨੂੰ ਭੁੰਨ ਕੇ ਘਿਓ 'ਚ ਭੁੰਨ ਲਓ, ਫਿਰ ਡਰਾਈ ਫਰੂਟ ਭੁੰਨ ਕੇ ਉਹਦੇ ਵਿੱਚ ਪਾ ਦਿਓ ਤੇ ਕੋਕੋਨਟ ਉਹਦੇ ਵਿੱਚ ਜ਼ਰੂਰ ਪਾਉਣਾ। ਕੋਕੋਨਟ ਕਰੱਸ਼ ਜਿਹੜਾ।
ਇੱਕ ਵੀਡੀਓ 'ਚ ਆਂਟੀ ਨੇ ਤਿੰਨ ਰੈਸਪੀਆਂ ਦੱਸਤੀਆਂ।
ਰੈਸਪੀਆਂ ਤੇ ਮੁੱਕਦੀਆਂ ਨਹੀਂ, ਜਿੰਨੀਆਂ ਮਰਜ਼ੀ ਪੁੱਛੀ ਜਾਓ।
ਜੇ ਕਿਸੇ ਨੇ ਕੁਝ ਬਣਵਾਉਣਾ ਹੈ ਤੇ ਆਂਟੀ ਨਾਲ ਸੰਪਰਕ ਕਰ।
ਆਂਟੀ ਸ਼ੁਰੂ ਤੋਂ ਹੀ ਬੜਾ ਕੁਝ ਬਣਾਉਂਦੇ ਆ। ਨਹੀਂ, ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਮੈਂ ਆਂਟੀ ਦੇ ਗਈ ਆ ਕਿ ਮੈਂ ਨਾ ਜਦੋਂ ਆਪਾਂ ਛੋਟੇ ਹੁੰਦੇ ਜਾਂਦੇ ਰਹੇ ਨਾ ਆਂਟੀ ਕੋਲ, ਆਂਟੀ ਚੱਲ ਗੁਲਾਬ ਜਾਮੁਨ, ਚਲੋ ਅੱਜ ਜਲੇਬੀਆਂ, ਨਵੀਂ ਤੋਂ ਨਵੀਂ ਚੀਜ਼ ਟਰਾਈ ਕਰਨੀ।
ਮੈਂ ਤੁਹਾਨੂੰ ਜਲੇਬੀਆਂ ਵੀ ਘਰੇ ਬੜੇ ਆਸਾਨ ਤਰੀਕੇ ਨਾਲ ਬਣਾਉਣੀਆਂ ਦੱਸੂਗੀ। ਛੋਟੀਆਂ ਛੋਟੀਆਂ ਦੇਸੀ ਘਿਓ ਦੀਆਂ, ਤੁਸੀਂ ਬਾਜ਼ਾਰ ਦੀਆਂ ਤੇ ਖਾਣੀਆਂ ਹੀ ਭੁੱਲ ਜਾਓਗੇ। ਥੋੜ੍ਹੀਆਂ ਜਿਹੀਆਂ ਬਣਾਈਆਂ, ਘਰ ਦੀਆਂ ਖਾ ਲਈਆਂ ਬਸ।
ਹਾਂਜੀ। ਉਹ ਤਾਂ ਥੋੜ੍ਹਾ ਜਿਹਾ ਹੀ ਆਂਟੀ ਘੋਲੀਏ ਕੌਲੀ ਇੱਕ ਤੇ ਸਾਰਾ ਟੱਬਰ ਰੱਜ ਜਾਂਦਾ ਤੇ।
ਹਾਂ, ਖਾ ਲੈਂਦਾ। ਤੇ ਬਹੁਤ ਛੋਟੀਆਂ ਛੋਟੀਆਂ, ਜਿੱਡਾ ਇੱਕ 10 ਰੁਪਏ ਵਾਲਾ ਸਿੱਕਾ ਨਾ, ਏਡੀਆਂ ਏਡੀਆਂ ਕੁ ਨਿੱਕੀਆਂ ਨਿੱਕੀਆਂ ਬਹੁਤ ਸਵਾਦ ਬਣਦੀਆਂ।
ਲਓ ਜੀ, ਇਹਨੇ ਥੋੜ੍ਹੀ ਕੜਾਹੀ ਨਾ ਪਹਿਲੋਂ ਜ਼ਿਆਦਾ ਚਿਪਕਣ ਡਿਆ ਸੀ, ਹੁਣ ਇਹ ਘਟ ਗਿਆ।
ਹੌਲੀ ਹੌਲੀ ਛੱਡੀ ਜਾਣਾ।
ਛੱਡੀ ਜਾਣਾ, ਇਹਨੇ ਆਪਣਾ ਘਿਓ ਛੱਡ ਦੇਣਾ।
ਅਸੀਂ ਘਿਓ ਵੀ ਘੱਟ ਪਾਇਆ ਨਾ, ਵੀ ਜ਼ਿਆਦਾ ਲਾਈਕ ਨਹੀਂ ਕਰਦੇ ਫਿਰ ਬੱਚੇ।
ਹਾਂਜੀ।
ਤੇ ਤਾਂ ਕਰਕੇ ਜੇ ਥੋੜ੍ਹਾ ਵੱਧ ਪਾਓ ਤੇ ਹੋਰ ਵੀ ਛੇਤੀ ਇਹਨੇ ਸੌਫਟ ਹੋ ਜਾਣਾ ਸੀ। ਇਹ ਬਿਲਕੁਲ ਇੰਜ ਲੱਗਦਾ ਜਿਵੇਂ ਖੋਇਆ ਵਿੱਚ ਪਾਇਆ ਤੇ ਉਹਦੀਆਂ ਪਿੰਨੀਆਂ ਬਣੀਆਂ।
ਠੀਕ। ਇਹ ਵੀ ਸਿਰ ਲਈ ਵਧੀਆ।
ਬਹੁਤ ਵਧੀਆ ਸਿਰ ਤੇ। ਕਿਉਂ ਉਤਨਾ ਵੇਸਣ ਦੀ ਤਸੀਰ ਗਰਮ ਆ।
ਹਾਂਜੀ।
ਤੇ ਸਰਦੀਆਂ ਵਿੱਚ ਅਸੀਂ ਗਰਮ ਚੀਜ਼ਾਂ ਖਾਂਦੇ ਆਂ, ਇਸ ਕਰਕੇ ਖਾਂਦੇ ਆਂ ਕਿ ਸਾਡੇ ਅੰਦਰ ਦਾ ਟੈਂਪਰੇਚਰ ਵਧਿਆ ਹੁੰਦਾ ਤੇ ਸ਼ਲਗਮ, ਸੰਤਰੇ, ਇਹੋ ਜਿਹੀਆਂ ਚੀਜ਼ਾਂ ਤਾਂ ਹੀ ਕੁਦਰਤ ਨੇ ਬਣਾਈਆਂ ਵੀ ਇਹ ਠੰਡੀਆਂ ਹੁੰਦੀਆਂ ਨੇ। ਤੇ ਵੇਸਣ ਅਸੀਂ ਖਾਂਦੇ ਆਂਗੇ ਤੇ ਉਹਦੀਆਂ ਪਿੰਨੀਆਂ ਬਣਾਉਂਦੇ ਆਂ, ਥੋੜ੍ਹਾ ਕਈਆਂ ਨੂੰ ਨਹੀਂ ਪਚਦਾ ਗਰਮ ਤਸੀਰ ਵਾਲਿਆਂ ਨੂੰ, ਤੇ ਜਦੋਂ ਅਸੀਂ ਦੁੱਧ ਵਿੱਚ ਡਿਪ ਕਰ ਦਿੰਦੇ ਆਂ ਤੇ ਇਹਦੀ ਤਸੀਰ ਬਦਲ ਜਾਂਦੀ ਆ, ਇਹ ਠੰਡੀ ਤਸੀਰ ਵਿੱਚ ਬਦਲ ਜਾਂਦਾ।
ਹਾਂਜੀ। ਇੱਧਰ ਜੂਸ ਵਾਲਾ ਭਾਈ ਲੱਗ ਗਿਆ। ਹਾਂਜੀ, ਆ ਗਏ ਜੂਸ ਪੀਣੇ? ਆ ਲੈ। ਲੱਗ ਗਿਆ ਉਹਨਾਂ ਨੂੰ, ਜੂਸਰ ਚੱਲ ਗਿਆ, ਹੁਣ ਆ ਹੀ ਜਾਂਦੇ ਸਾਰੇ।
ਹਾਂਜੀ?
ਛੋਲੇ ਪੂੜੀਆਂ।
ਛੋਲੇ ਪੂੜੀਆਂ? ਛੋਲੇ ਪੂੜੀਆਂ ਥੋੜ੍ਹੀ ਬਣਾਏ ਅੱਜ।
ਬਣਾ ਰਹੇ ਆ, ਪੂਰਾ ਹੋਊਗਾ ਟਾਈਮ ਲੱਗੂਗਾ।
ਗਾਜਰਾਂ ਨਹੀਂ ਹੈਗੀਆਂ? ਅੱਛਾ। ਲਓ ਜੀ, ਇਹ ਹੌਲੀ ਹੌਲੀ ਘਿਓ ਆਪਣਾ ਛੱਡੀ ਜਾਣ ਡਿਆ ਤੇ ਇਹਦਾ ਕਲਰ ਵੀ ਚੇਂਜ ਹੋ ਗਿਆ ਤੇ ਇਹਦੇ 'ਚ ਜਿਹੜੀ ਆ ਥੋੜ੍ਹੀ ਜਿਹੀ ਭੁੱਜਣ ਦੀ ਸਮੈਲ ਵੀ ਆਉਣ ਡਈ ਆ।
ਸਮੈਲ ਵੀ ਆ ਰਹੀ।
ਲਓ ਜੀ, ਇਹ ਤਾਂ ਸਾਡਾ ਹੋ ਗਿਆ, ਬਿਲਕੁਲ ਭੁਰਭੁਰਾ ਬਣ ਗਿਆ, ਜਿੱਦਾਂ ਸ਼ੱਕਰ ਹੁੰਦੀ ਆ। ਤੇ ਇੱਧਰ ਆਪਾਂ ਲੱਗੇ ਆਂ ਥੋੜ੍ਹਾ ਜਿਹਾ ਘਿਓ ਪਾਉਣ ਤੇ ਇਹਦੇ 'ਚ ਆਹ ਵਾਲੇ ਡਰਾਈ ਫਰੂਟ ਜਿਹੜੇ ਵੀ ਤੁਹਾਨੂੰ ਪਸੰਦ ਆ, ਉਹ ਪਾ ਲਓ। ਇਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਕਰ ਲੈਣਾ ਰੋਸਟ ਥੋੜ੍ਹਾ ਜਿਹਾ।
ਨਹੀਂ, ਬਹੁਤ ਆ ਤੇ ਉਹ ਦੇ ਦਿਓ ਚਮਚਾ। ਚਮਚਾ ਹਿਲਾਉਣ ਵਾਸਤੇ।
ਹੁਣ ਇਹਦੇ 'ਚ?
ਹਾਂ, ਇਹਦੇ ਵਿੱਚ ਜੇ ਸ਼ੱਕਰ ਪਾਉਣੀ ਆ ਕਿ ਖੰਡ ਪਾਉਣੀ ਚਾਹੁੰਦੇ ਜੇ, ਕੀ ਪਾਉਣਾ ਚਾਹੁੰਦੇ?
ਜੋ ਤੁਹਾਨੂੰ ਪਸੰਦ ਹੈ।
ਨਹੀਂ, ਜੋ ਤੁਹਾਨੂੰ ਪਸੰਦ ਆ।
ਖੰਡ ਹੀ ਪਾ ਲਓ, ਇਹਨੂੰ ਤੇ ਖੰਡ ਹੀ ਪਸੰਦ ਕਰਦੇ ਜ਼ਿਆਦਾ।
ਅੱਛਾ।
ਚਲੋ ਪਸੰਦ ਹੀ ਹੈ, ਜੇ ਪਸੰਦ ਆ ਗਈ ਤੇ ਬਸ, ਜੇ ਹੋਇਆ ਤੇ ਖੰਡ ਵਾਲਾ ਹੀ ਹੋਣਾ ਫਿਰ। ਇਹਨੂੰ ਗ੍ਰਾਈਂਡ ਕਰਾਂ?
ਹਾਂਜੀ।
ਦੇਖਿਓ ਕਿੰਨੀ ਕਰਾਂ। ਉਹਦੇ ਹਿਸਾਬ ਨਾਲ ਜ਼ਿਆਦਾ ਨਾ ਹੋ ਜਾਏ ਤੇ ਨਾ।
ਥੋੜ੍ਹੀ ਪਾ ਲਓ। ਨਿਆਣਿਆਂ ਨੂੰ ਫਿਰ ਖੰਡ ਨਹੀਂ ਚੰਗੀ ਲੱਗਣੀ। ਚਲੋ ਬਸ ਗ੍ਰਾਈਂਡ ਕਰਕੇ ਪਾ ਦਿਓ।
ਲਓ ਜੀ, ਇਹਦੇ 'ਚ ਪਾ ਦੇਣੀ ਆ ਸ਼ੱਕਰ ਜਾਂ ਖੰਡ, ਜੋ ਵੀ ਤੁਸੀਂ ਪਾਉਣਾ ਮਿੱਠਾ, ਪੀਸ ਕੇ ਤੇ ਪਾ ਦਿਓ। ਲਓ ਜੀ, ਨਾਲ ਹੀ ਪਾ ਤਾ ਆਪਾਂ ਡਰਾਈ ਫਰੂਟ।
ਇਹਦੇ ਵਿੱਚ ਪਾ ਕੇ ਕਰ ਲਓ, ਘਿਓ ਨਿਕਲ। ਹੋ ਗਿਆ, ਪਰ ਇਹ 'ਚ ਚਿੱਟਾ ਚਿੱਟਾ ਆਉਣ ਡਿਆ ਨਾ।
ਨਹੀਂ।
ਨਹੀਂ, ਹੋ ਗਿਆ ਪ੍ਰੋਪਰ। ਉਹਦੀ ਉਹ ਫਰੈਗਰੈਂਸ ਆਉਣ ਡਈ ਹੈ ਨਾ ਭੁੱਜਣ ਦੀ।
ਚੇਂਜ ਹੋ ਗਿਆ ਉਹਦਾ ਸਾਰਾ।
ਹੁਣ ਇਹਦੀਆਂ ਪਿੰਨੀਆਂ ਬਣ ਜਾਣੀਆਂ ਕਿ ਇਸ ਤਰ੍ਹਾਂ ਪੰਜੀਰੀ ਰੱਖਣੀ ਆ?
ਨਹੀਂ ਨਹੀਂ, ਇਹਦੀਆਂ ਪਿੰਨੀਆਂ ਬਣਨੀਆਂ ਵਾ। ਇਹਨੂੰ ਮਾੜਾ ਜਿਹਾ ਦੁੱਧ ਦਾ ਤੁਸੀਂ ਛਿੱਟਾ ਦੇ ਦਿਓ ਤੇ ਇਹਨਾਂ ਨੇ ਸੌਫਟ ਹੋ ਜਾਣਾ। ਪਾਣੀ ਦੀ ਇਹਦੇ ਵਿੱਚ ਅੱਗੇ ਵੀ ਦੁੱਧ ਵਿੱਚ ਡਿਪ ਜੋ ਕੀਤੀਆਂ ਸੀ।
ਹਾਂਜੀ।
ਮਾੜਾ ਜਿਹਾ ਦੁੱਧ।
ਇਹ 'ਚ ਪਾ ਕੇ ਪਾ ਦਾਂ?
ਹਾਂਜੀ, ਮਾੜਾ ਜਿਹਾ ਬਸ ਖੋਇਆ ਪਾਇਆ, ਥੋੜ੍ਹਾ ਜਿਹਾ ਪ੍ਰੀਤ।
ਥੋੜ੍ਹਾ ਜਿਹਾ ਇਹਦੇ 'ਚ ਹੀ ਰਹਿ ਗਿਆ ਜੇ।
ਲੈ, ਇਹ ਤਾਂ ਬਿਲਕੁਲ ਹੀ ਨਹੀਂ ਨਾ ਮਾਤਰ ਹੀ ਹੈ। ਥੋੜ੍ਹਾ ਜਿਹਾ ਪਾ।
ਥੋੜ੍ਹਾ ਜਿਹਾ ਪਾ ਦੇਣਾ ਦੁੱਧ ਕਿ ਜਿਹਦੇ ਨਾਲ ਇਹ 'ਚ ਬਾਈਂਡਿੰਗ ਹੋ ਜੇ।
ਚਲੋ ਚਲੋ, ਬਸ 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 ਬਸ। ਤੇ ਇਹਦੀਆਂ ਪਿੰਨੀਆਂ ਬਣਾ ਲਓ ਬਸ।
ਲਓ ਜੀ।
ਜੇ ਤੁਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਕਿਤੇ ਖਸਖਸ ਸਾਡੇ ਕੋਲ ਹੈ ਨਹੀਂ ਸੀਗੀ, ਅਸੀਂ ਆਪਣੀ ਮਰਜ਼ੀ ਦੇ ਅਨੁਸਾਰ ਆਪਣਾ ਡਰਾਈ ਫਰੂਟ ਪਾਇਆ। ਤੁਹਾਡੇ ਕੋਲ ਜੇ ਖਸਖਸ ਹੈਗੀ ਆ, ਤੁਸੀਂ ਉਹ ਤੇ ਕਾਰਡਮਮ ਪਾਊਡਰ ਥੋੜ੍ਹਾ ਪਾ ਸਕਦੇ ਜੇ। ਤੇ ਬਹੁਤ ਹੀ ਟੇਸਟੀ, ਤੁਸੀਂ ਵੀ ਬਣਾ ਕੇ ਤੇ ਖਾ ਕੇ ਤੇ ਸਾਨੂੰ ਦੱਸਿਓ ਇਹਦਾ ਟੇਸਟ ਕਿਵੇਂ ਦਾ ਆ। ਤੇ ਫਿਰ ਤੁਹਾਡੇ ਉਤਸ਼ਾਹ ਦੇ ਨਾਲ ਅਸੀਂ ਹੋਰ ਵੀ ਰੈਮਡੀਜ਼ ਲੈ ਕੇ ਆਵਾਂਗੇ।
ਤੇ ਇਹਦੇ ਨਾਲ ਹੀ ਨਵਨੀਤ ਦਾ ਵਲੌਗ ਜਿਹੜਾ ਵਾ, ਪਤਾ ਨਹੀਂ ਇਹ ਸਮਾਪਤ ਕਰਦੀ ਆ ਕਿ ਕਿਸੇ ਹੋਰ ਅੱਗੇ ਤੋਰਦੀ ਆ।
ਨਹੀਂ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਲਾਈਕ ਕਰੋ। ਤੇ ਚਲੋ ਨਹੀਂ, ਹੁਣ ਟੇਸਟ ਵੀ ਕਰਾਉਂਦੇ ਆ ਨਾ, ਟੇਸਟ ਕਰਕੇ ਫਿਰ ਦੱਸਦੇ, ਫੇਰ ਖਤਮ ਕਰਦੇ ਵਲੌਗ। ਹਾਂ, ਰੋਟੀ ਖਾਓ ਹੁਣ, ਕਿੰਨਾ ਟਾਈਮ ਹੋ ਗਿਆ। ਕਿਉਂ ਵੀ ਸਾਵਲ, ਕਰੀਮ ਲਾ ਲੈਣੀ ਸੀ ਮਾਸਾ ਮੂੰਹ ਤੇ, ਕਿਤਨਾ ਚਟਾਕ ਪਏ ਸਾਵਲ ਤੇਰੇ ਮੂੰਹ ਤੇ।
ਛੋਲੇ ਪੂੜੀਆਂ ਦੀ ਆਂਟੀ।
ਇਹ ਸਵੇਰ ਦਾ ਛੋਲੇ, ਕਹਿੰਦਾ ਛੋਲੇ ਪੂੜੀਆਂ ਬਣਨ ਡਏ ਆ।
ਚੀਜ਼ ਤੇ ਉਹੀ ਆ।
ਹਾਂ, ਹੈ ਤਾਂ ਛੋਲੇ ਹੀ ਆ।
ਪਰ ਮਹਿਕ ਬੜੀ, ਮਹਿਕ ਬਹੁਤ ਵਧੀਆ।
ਹਾਂ, ਬਹੁਤ ਵਧੀਆ, ਬਹੁਤ ਸਵਾਦ ਬਣਿਆ ਆਂਟੀ।
ਹਾਂਜੀ, ਪਾ ਕੇ ਦੇ।
ਬਹੁਤ ਸਵਾਦ ਬਣੇ।
ਪਰ ਇਹਦੇ ਵਿੱਚ ਦੁੱਧ ਦਾ ਹੈਗਾ ਨਾ ਅਸਰ, ਤੇ ਇਸ ਕਰਕੇ ਲੋੜ ਨਹੀਂ ਗੀ। ਪ੍ਰੀਤ, ਦੇ ਨੱਟੀ ਨੂੰ। ਗਰਮ ਗਰਮ ਦੀਆਂ ਵੇਖੋ, ਕੋਸੇ ਕੋਸੇ ਦੀਆਂ।
ਲਓ ਜੀ, ਸਾਡੇ ਮੇਨ ਬੰਦੇ ਜਿਹੜੇ ਆ ਚਟਕਾਰੇ ਲਾਉਣ ਵਾਲੇ, ਉਹ ਕਹਿੰਦੇ ਆ ਕਿ ਬਹੁਤ ਸਵਾਦ ਹੈ। ਸੋ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੀ ਇਹ ਰੈਸਪੀ। ਤੇ ਅੱਜ ਤੁਹਾਨੂੰ ਤਿੰਨ ਚਾਰ ਰੈਸਪੀਆਂ ਮੇਰੇ ਭੂਆ ਜੀ ਨੇ ਦੱਸਤੀਆਂ, ਸੋ ਬਣਾ ਕੇ ਜ਼ਰੂਰ ਦੇਖਿਓ।